ਹਾਂਜੀ ਪ੍ਰਧਾਨ ਜੀ, ਆਪਣਾ ਸ਼ੁਭ ਨਾਮ ਦੱਸੋ ਪਹਿਲਾਂ, ਨਾਮ ਤੇ ਜਿਹੜਾ ਹੈਗਾ ਵਾ ਆਪਣਾ ਅੱਜ ਦੀ ਮੀਟਿੰਗ ਆ, ਉਹ ਕਿਸ ਜਥੇਬੰਦੀ ਵੱਲੋਂ ਤੇ ਕਿਸ ਸੰਬੰਧ 'ਚ ਕੀਤੀ ਗਈ?
ਮੇਰਾ ਨਾਮ ਦਲਵਿੰਦਰ ਸਿੰਘ ਨੌਸ਼ਹਿਰਾ ਪੰਨੂਆਂ, ਕਾਰਜਕਾਰੀ ਜ਼ਿਲ੍ਹਾ ਸਕੱਤਰ ਸੀਪੀਆਈ ਐਮਐਲ ਲਿਬਰੇਸ਼ਨ। ਤੇ ਅੱਜ ਦੀ ਜਿਹੜੀ ਮੀਟਿੰਗ ਆ, ਉਹ ਅਸੀਂ ਮਜ਼ਦੂਰ ਮੁਕਤੀ ਮੋਰਚਾ ਇਨਕਲਾਬੀ ਨੌਜਵਾਨ ਸਭਾ ਦੀ ਤਰਫੋਂ ਇੱਥੇ ਕੀਤੀ ਹੈ, ਜਿਹੜੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਜਥੇਬੰਦੀ ਆ।
ਠੀਕ ਹੈ। ਅੱਛਾ, ਇਹਦੇ ਵਿੱਚ ਕੀ ਏਜੰਡਾ ਸੀ ਅੱਜ ਦੀ ਮੀਟਿੰਗ ਦਾ?
ਅੱਜ ਦਾ ਏਜੰਡਾ ਇੱਕ ਤੇ ਆ ਵੀ ਅਠਾਈ ਸਤੰਬਰ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਿਹੜੇ ਦਿਨ, ਇਹ ਜਿਹੜੇ ਜਨਮ ਦਿਨ ਨੂੰ ਸਮਰਪਿਤ ਜਿਹੜਾ ਅਸੀਂ ਉਹ ਦਿਹਾੜਾ ਮਨਾਉਣਾ ਉਹਦੇ ਨਾਲ ਨਾਲ ਅਸੀਂ ਜਿਹੜੇ ਇਹ ਹੁਣੇ ਹਾਲ ਦੇ ਵਿੱਚ ਹੀ ਜਿਹੜੇ ਹੜ੍ਹ ਆਏ ਆ, ਹੜ੍ਹਾਂ ਦੇ ਨਾਲ ਜਿਹੜੀਆਂ ਲੋਕਾਂ ਦੀਆਂ ਜਾਨਾਂ ਚਲੇ ਗਈਆਂ, ਜਿਹੜਾ ਮਾਲੀ ਨੁਕਸਾਨ ਹੋਇਆ ਵਾ, ਜਿਹੜੀਆਂ ਫਸਲਾਂ ਤਬਾਹ ਹੋ ਗਈਆਂ ਵਾ, ਲੋਕਾਂ ਦੇ ਘਰ ਡਿੱਗ ਪਏ ਆ, ਲੋਕਾਂ ਦੇ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ।
ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਸਰਕਾਰ ਕੋਲੋਂ ਜਿਹੜੀ ਆ ਇਹ ਮੰਗ ਕਰਦੇ ਹਾਂ ਕਿ ਜਿਹੜੇ ਹੜ੍ਹ ਹੜ੍ਹਾਂ ਦੇ ਨਾਲ ਪੀੜਤ ਜਿਹੜੇ ਲੋਕ ਆ, ਜਿਹੜੇ ਗਰੀਬ ਆ ਜਿਹੜੇ, ਉਹਨਾਂ ਦਾ ਜਿਹੜਾ ਉਸ ਵਕਤ ਦਾ ਰੁਜ਼ਗਾਰ ਖੁੱਸ ਗਿਆ ਵਾ, ਉਹਦੇ ਲਈ ਘੱਟੋ ਘੱਟ ਸਰਕਾਰ ਪੰਜਾਹ ਹਜ਼ਾਰ ਰੁਪਏ ਦਾ ਕੰਪਨਸੇਟ ਕਰੇ। ਉਹਦੇ ਨਾਲ ਨਾਲ ਜਿਹੜੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਿਹੜੇ ਜਿਹੜੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜਿਹੜੇ ਲੋਕਾਂ ਦੇ ਮਕਾਨ ਡਿੱਗ ਪਏ ਆ ਜਿਹੜੇ, ਉਹਦੇ ਨਾਲ ਦੋ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਦਿੱਤੀ ਜਾਵੇ।
ਠੀਕ ਹੈ। ਹਾਂਜੀ।
ਜਿਹੜੇ ਲੋਕਾਂ ਦੀਆਂ ਜਾਨਾਂ ਚਲੇ ਗਈਆਂ ਵਾ, ਉਹਨਾਂ ਲਈ ਘੱਟੋ ਘੱਟ ਦਸ ਲੱਖ ਰੁਪਏ ਦਾ ਸਰਕਾਰ ਜਿਹੜੀ ਆ ਉਹਨਾਂ ਨੂੰ ਮੁਆਵਜ਼ਾ ਦੇਵੇ। ਔਰ ਜਿਹੜਾ ਫਸਲਾਂ ਦਾ ਜਿਹੜਾ ਨੁਕਸਾਨ ਹੋਇਆ ਵਾ, ਜਿਹੜੀ ਰੇਤਾ ਚੁੱਕਣ ਦਾ ਸਵਾਲ ਆ, ਉਹ ਉਹਨਾਂ ਮਾਲਕਾਂ ਨੂੰ ਦਿੱਤੀ ਜਾਵੇ। ਉਹਦੀ ਮਤਲਬ ਜਿਹੜੀ ਆ ਉਹ 'ਤੇ ਕਲੀਅਰ ਸਰਕਾਰ ਨੇ ਵੈਸੇ ਕਰ ਦਿੱਤਾ, ਪਰ ਘੱਟੋ ਘੱਟ ਸਰਕਾਰ ਜਿਹੜਾ ਵਾ ਉਹ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਉਹਨਾਂ ਨੂੰ ਦੇਵੇ। ਜਿਸ ਤਰ੍ਹਾਂ ਦਾ ਵੀ ਅੱਗੇ ਜਿਹੜਾ ਨੁਕਸਾਨ ਹੁੰਦਾ ਵਾ, ਉਹਦੇ ਮੁਤਾਬਕ ਜਿਹੜਾ ਮੁਆਵਜ਼ਾ ਸਰਕਾਰ ਦੇਵੇ। ਇਹ ਪੰਜਾਬ ਗੌਰਮੈਂਟ ਵੀ ਦੇਵੇ ਅਤੇ ਸੈਂਟਰ ਗੌਰਮੈਂਟ ਵੀ ਦੇਵੇ, ਜਿਹੜੀ ਸਾਡੀ ਮੇਨ ਜਿਹੜੀ ਆ ਮਾਂ ਵਾ, ਜਿਹੜੀ ਹਿੰਦੁਸਤਾਨ ਦੀ ਜਿਹੜੀ ਮੋਦੀ ਸਰਕਾਰ ਆ, ਅਸੀਂ ਉਹਦੇ ਅਗਾੜੀ ਵੀ ਇਹ ਗੱਲ ਕਹਿਣੀ ਕਹਿਣੀ ਚਾਹੁੰਦੇ ਹਾਂ। ਅਤੇ ਜੇ ਉਹਦੇ ਵਿੱਚ ਉਹ ਮੁਆਵਜ਼ੇ ਦੇ ਵਿੱਚ ਕੋਈ ਘਾਟ ਕਮਜ਼ੋਰੀ ਹੁੰਦੀ ਆ, ਤੇ ਅਸੀਂ ਅਠਾਈ ਸਤੰਬਰ ਨੂੰ ਮਤਲਬ ਇਹ ਜਿਹੜੀ ਮੁੱਦੇ ਨੂੰ ਵੀ ਨਾਲ ਮਤਲਬ ਟੱਚ ਕਰਕੇ ਜਿਹੜਾ ਵਾ ਅਸੀਂ ਮਤਲਬ ਜਿਹੜਾ ਉਹ ਇਹ ਵਿਖਾਵਾ ਵੀ ਕਰਾਂਗੇ, ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਸ਼ਰਧਾਂਜਲੀ ਅਰਪਿਤ ਕਰਾਂਗੇ, ਉੱਥੇ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਵਾ ਉਹਨਾਂ ਨੂੰ ਵੀ ਬੇਪਰਦ ਕਰਾਂਗੇ, ਲੋਕਾਂ ਸਾਹਮਣੇ ਲਿਆਵਾਂਗੇ।
ਕੀ ਤੁਹਾਡੀ ਇਸ ਸੰਬੰਧ ਦੇ ਵਿੱਚ, ਇਸ ਏਜੰਡੇ ਦੇ ਮੁਤਾਬਕ, ਇਸ ਏਜੰਡੇ ਪ੍ਰਤੀ ਕਿਸੇ ਸਰਕਾਰੀ ਬਿਊਰੋਕਰੇਟ ਕੇ ਅਫਸਰ ਨਾਲ ਗੱਲ ਹੋਈ ਹੋਵੇ, ਕਿਸੇ ਲੀਡਰ ਨਾਲ ਗੱਲ ਹੋਈ ਹੋਵੇ?
ਨਹੀਂ, ਫਿਲਹਾਲ ਤੇ ਜੇ ਚੱਲ ਰਹੀ ਆ ਜਿਸ ਤਰ੍ਹਾਂ ਆਪੋ ਆਪਣੇ ਇਲਾਕਿਆਂ ਦੇ ਵਿੱਚ ਚੱਲਿਆ। ਜੇ ਅਸੀਂ ਇਹਦੇ 'ਤੇ ਕ੍ਰਿਟੀਸਿਜ਼ਮ ਕਰਦੇ ਹਾਂ ਨਾ, ਤੇ ਉਹ ਉਸ ਤਰ੍ਹਾਂ ਦੀ ਮਤਲਬ ਜਿਹੜੀ ਹੋਰ ਤਰ੍ਹਾਂ ਦੇ ਕੋਈ ਜਿਹੜਾ ਵਾਤਾਵਰਨ ਜਿਹਾ ਬਣਦਾ। ਅਸੀਂ ਅਜੇ ਫਿਲਹਾਲ ਜਿਹੜੇ ਲੋਕ ਜਿਹੜੇ ਇਹ ਪੀੜਤ ਆ, ਅਸੀਂ ਫਿਲਹਾਲ ਉਹਨਾਂ ਦੇ ਨਾਲ ਖੜ੍ਹੇ ਹਾਂ। ਸਰਕਾਰ ਕੋਲ ਲਗਾਤਾਰ ਅਜੇ ਤੱਕ ਤੇ ਇਹੀ ਹੈ, ਮਤਲਬ ਇਹੀ ਮੰਗ ਕਰਦੇ।
ਓਕੇ।
ਇਹਦੇ ਨਾਲ ਅਸੀਂ ਇਹ ਵੀ ਚਾਹੁੰਦੇ ਆ ਕਿ ਜਿਹੜੇ ਭੱਠਾ ਮਜ਼ਦੂਰ ਆ, ਜਿਹੜੇ ਦਿਹਾੜੀਦਾਰ ਆ, ਜਿਹੜੇ ਆਮ ਕਿਰਤੀ ਆ, ਜਿਹੜੇ ਉੱਥੇ ਰਹਿੰਦੇ ਆ, ਜਿਹੜੇ ਜਿਹੜੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਆ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਤੇ ਇਹ ਇਹਦੇ ਨਾਲ ਅਸੀਂ ਅਠਾਈ ਸਤੰਬਰ ਵਾਲੇ ਦਿਨ ਤੇ ਉੱਤੇ ਮਤਲਬ ਜਿਹੜੀ ਇਹਦੇ 'ਤੇ ਹੋਰ ਵੀ ਜਿਹੜੀ ਆਵਾਜ਼ ਬੁਲੰਦ ਕੀਤੀ ਜਾਵੇ।